ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਅੱਜ ਤੁਹਾਨੂੰ ਆਪਣੀ ਸਬਜ਼ੀ ਦਿਖਾਉਣ ਲੱਗੇ, ਜਿਹੜੀ ਸਬਜ਼ੀ ਆਪਾਂ ਲਾਈ ਸੀ। ਮੂਲੀ, ਆਪਣੀ ਮੂਲੀ ਉੱਘ ਆਈ। ਮੂਲੀ ਤਾਂ ਦੂਰੋਂ ਚੌਂਕਣ ਲੱਗ ਗਈ, ਹੁਣ ਉੱਘ ਆਈ ਸਾਰੀ, ਤੁਹਾਨੂੰ ਦਿਖਾ ਰਿਹਾ ਮੈਂ। ਆਹ ਸਾਰੀ ਤੀਜੇ ਦਿਨ ਮੂਲੀ ਉੱਘ ਆਈ। ਅੱਜ 3 ਦਿਨ ਹੋ ਗਏ ਸੀ ਲਾਈ ਨੂੰ, ਬੀਜੀ ਨੂੰ। ਤੇ ਹੁਣ ਆਪਾਂ ਪਾਣੀ ਲਾ ਰਹੇ ਸੀ। ਮੈਂ ਤੁਹਾਨੂੰ ਸਬਜ਼ੀ ਦਿਖਾਉਣ ਲੱਗਿਆ ਵੀ ਇੱਕ ਤਾਂ ਆਪਣੇ ਹੋ ਗਈ ਮੂਲੀ, ਇਹ ਵੀ ਉੱਘ ਰਹੀ ਇੱਥੋਂ ਤੱਕ। ਇੱਕ ਆਪਣੀ ਗੋਭੀ ਹੈ। ਤੇ ਇੱਧਰ ਆਪਣੀ ਗੰਢਿਆਂ ਦੀ ਫੱਕ ਆ ਗਈ। ਆਹ ਲਾਈਨ 'ਚ ਗੰਢਿਆਂ ਦੀ ਫੱਕ ਹੈ ਤੇ ਇੱਧਰ ਸਾਰੀ ਗੋਭੀ ਹੈ। ਇਹਦੇ ਵਿੱਚ ਜਿਹੜੀ ਵੱਟ ਹੈਗੀ, ਵੱਟ ਦੇ ਵਿਚਾਲੇ ਤਾਂ ਮੈਂ ਲਾਈ ਆ ਗੰਢੀ, ਪੀਚੀ ਕਹਿੰਦੇ ਜਿਹਨੂੰ, ਆਹ ਦੇਖੋ। ਤੇ ਇੱਕ ਸਾਈਡ ਤੇ ਲਾਈ ਆ ਮੈਂ ਪਨੀਰੀ ਗੰਢਿਆਂ ਦੀ ਫੱਕ, ਇਸ ਤਰ੍ਹਾਂ ਲਾਈ ਹੋਈ ਹੈ। ਤੇ ਇੱਧਰ ਆਪਣਾ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਬੈਂਗਣ ਤੇ ਬੈਂਗਣੀ ਹੈ, ਇਹ ਤਾਂ ਆੜ ਤੇ ਆ ਗਏ ਵਿਚਾਲੇ। ਮੈਂ ਹੁਣ ਪਾਣੀ ਲਾ ਰਿਹਾ ਸੀ। ਤੇ ਇੱਧਰ ਆ ਗਏ ਆਪਣੇ ਚੌਲੇ। ਇਹ ਚੌਲੇ ਆਪਾਂ ਤਾਂ ਛੱਡੇ ਸੀ ਵੀ ਚਲੋ ਹੁਣ ਆਪਣਾ ਫਲ ਤੇ ਆ ਗਏ ਨਾ ਚੌਲੇ, ਮੈਂ ਕਿਹਾ ਰੱਖ ਲਓ, ਜਿਵੇਂ ਕਹਿੰਦੇ ਫਸਲ ਵਾਹੁਣੀ ਔਖੀ ਹੋ ਜਾਂਦੀ ਹੈ। ਤੇ ਚੌਲੇ ਆਪਾਂ ਤੋੜਦੇ ਹੁੰਦੇ ਹਾਂ, ਘਰ ਵਾਸਤੇ ਲਿਆਉਂਦੇ ਹੁੰਦੇ ਆ ਜੀ। ਆਹ ਚੌਲੇ ਇੰਨੇ ਕੁ ਤੋੜੇ ਆ, ਕੁਛ ਤਾਂ ਪਿਆਜੀ ਹੈ, ਕੁਛ ਹਰੇ ਆ, ਦੋ ਕਲਰ ਹੈ ਇਹਦੇ। ਤੇ ਆਹ ਜਿਹੜੇ ਚੌਲੇ ਆ, ਇਹਨਾਂ ਦੇ ਵਿੱਚ ਹੀ ਕੱਦੂਆਂ ਦੀਆਂ ਵੱਲਾਂ। ਜੜ੍ਹਾਂ ਤਾਂ ਕੱਦੂਆਂ ਦੀਆਂ ਵਾਹਤੀਆਂ ਸੀ, ਜਿਹੜੀ ਲਗਰ ਹੁੰਦੀ ਹੈ ਨਾ, ਲਗਰ ਇਹ ਜੜ ਲਾ ਜਾਂਦੀ ਹੈ ਗਿੱਲੇ ਥਾਂ 'ਚ। ਉਹ ਲਗਰਾਂ ਦਾ ਕਰਕੇ ਕੱਦੂ ਲੱਗਣੇ ਸ਼ੁਰੂ ਹੋ ਗਏ, ਪਹਿਲਾਂ ਵੀ ਲੱਗਦੇ ਸੀ। ਤੇ ਇੱਕ ਮੈਂ ਭਰਾਵਾਂ ਨੂੰ ਬੇਨਤੀ ਇਹ ਕਰਦਾ ਵੀ ਕੱਦੂ ਜਿਹੜੇ ਹੈਗੇ ਨਾ, ਕੋਈ ਵੀ ਸਬਜ਼ੀ ਹੈ, ਮੇਰੇ ਖੇਤ ਦੇ ਵਿੱਚ ਸਬਜ਼ੀ ਹੈ ਜਿਹੜੀ, ਉਹ ਤੋੜ ਕੇ ਨਾ ਲਿਆਓ ਭਰਾਵੋ। ਪੁਰਾਣੇ ਬੰਦੇ ਜਿੰਨੇ ਵੀ ਆਂਢੀ ਗੁਆਂਢੀ ਸੀ, ਮੈਂ ਕਿਸੇ ਨੂੰ ਨਹੀਂ ਕਹਿੰਦਾ, ਕਿਸੇ ਨੇ ਭਰਾ ਨੇ ਚੋਰੀ ਨਹੀਂ ਕੀਤੀ ਸੀ ਕਦੇ ਵੀ। ਤੇ ਆਹ ਨਵੇਂ ਬੰਦੇ ਹੁਣ ਚੋਰੀ ਕਰਨੀ ਨਵਿਆਂ ਨੇ ਸ਼ੁਰੂ ਕਰਤੀ, ਤੇ ਉਹਨਾਂ ਨੂੰ ਬੇਨਤੀ ਕਰਦਾ ਮੈਂ, ਫਿਰ ਕੱਲੇ ਕੱਲੇ ਦਾ ਨਾ ਨਾਂ ਬੋਲ ਦੂੰਗਾ, ਫਿਰ ਤੁਸੀਂ ਬੇਇੱਜ਼ਤੀ ਮੰਨੋਗੇ। ਹੁਣ ਮੈਂ ਬੇਇੱਜ਼ਤੀ ਐਂ ਮੰਨਦਾ ਵੀ ਯਾਰ ਕਿਸੇ ਦੀ ਬੇਇੱਜ਼ਤੀ ਕਿਉਂ ਕਰਨੀ ਹੈ। ਤੇ ਤੁਸੀਂ ਜਮਾਂ ਹੀ ਬੇਸ਼ਰਮ ਹੋ ਗਏ। ਇੱਕ ਕਿੱਲਾ ਦੇਖ ਲਓ, ਮੈਂ ਸਬਜ਼ੀ ਦਾ ਖਾਲੀ ਛੱਡ ਰੱਖਿਆ ਆਹ। ਤੇ ਤੁਸੀਂ ਕੋਈ ਤਾਂ ਭਰਾ ਲਾਉਂਦਾ ਠੇਕਿਆਂ ਤੇ ਵਾਹਣ, ਤੇ ਕੋਈ ਠੇਕਿਆਂ ਤੇ ਲੈਂਦਾ ਵਾਹਣ। ਕਿਸੇ ਨੇ ਝੋਨਾ ਲਾਇਆ, ਇਹ ਤੋਂ ਬਾਅਦ ਕਣਕ ਬੀਜੂਗਾ। ਤੇ ਤੁਸੀਂ ਸਬਜ਼ੀ ਆਪਦੇ ਖਾਣ ਜੋਗਰੀ ਖੇਤ ਦੇ ਵਿੱਚ ਲਾ ਨਹੀਂ ਸਕਦੇ ਤੇ ਚੋਰੀ ਨੂੰ ਲੱਕ ਬੰਨ੍ਹਿਆ। ਅੱਗੇ ਮੋਟਰਾਂ ਦੀ ਚੋਰੀ ਹੋ ਗਈ ਹੈ ਕਿ ਕਿਸੇ ਦੀ ਤਾਰ ਹੋ ਗਈ ਚੋਰੀ ਮੋਟਰ ਦੀ, ਕਿਸੇ ਦਾ ਟਰਾਂਸਫਾਰਮ ਹੋ ਗਿਆ, ਕਿਸੇ ਦਾ ਸਟਾਰਟਰ ਹੋ ਗਿਆ। ਤੇ ਚੋਰੀ ਤੁਸੀਂ ਆਪ ਨਹੀਂ ਕਰਨ ਵੜਦੇ, ਜੋ ਤੁਹਾਡੇ ਚੋਰੀ ਕਿਉਂ ਨਾ ਹੋਵੇ?
ਤੁਹਾਡੇ ਵੀ ਚੋਰੀਆਂ ਹੋਣਗੀਆਂ, ਜਦੋਂ ਚੋਰੀ ਕਰਨ ਤਾਂ ਆਪ ਹਟਦੇ ਨਹੀਂ। ਤੇ ਆਹ ਦੇਖ ਲਓ, ਆਹ ਕੱਦੂਆਂ ਦੀਆਂ ਬੱਲਾਂ। ਮੈਂ ਕੱਲ੍ਹ ਤਾਂ ਮੈਂ ਛੱਡ ਕੇ ਗਿਆ ਸਵੇਰੇ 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 ਆਇਆ, ਮੈਂ ਇੱਥੇ ਫੱਕ ਲਾ ਕੇ ਗਿਆ ਗੰਢਿਆਂ ਦੀ, ਤੇ ਮੈਂ ਇੱਥੇ ਨਾ ਕੱਦੂਆਂ ਦੀਆਂ ਬੱਲਾਂ ਕੱਦੂ ਛੱਡ ਗਿਆ। ਕੱਦੂ ਸੀਗੇ ਛੋਟੇ, ਮੰਨ ਲਾ ਦੋ ਕੱਦੂ ਸੀਗੇ, ਚੂਹੀ ਮੰਨ ਲਾ ਕਿੱਲੋ ਹੋਣੇ ਨਹੀਂ ਦੋਨੇ ਕੱਦੂ, ਕਿਉਂ ਕਿੱਲੋ ਸਾਡੀ ਆਪ ਦੀ ਖੁਰਾਕ ਕਿੱਲੋ ਦੀ ਆ। ਹੁਣ ਐਡਾ ਵੱਡਾ ਤੁਹਾਡਾ ਲਾਣਾ, ਹੁਣ ਉਹਦੇ ਵਿੱਚ ਲਾਣੇ ਦੇ ਵਿੱਚ ਤੁਸੀਂ ਆਪਦਾ ਟਾਈਮ ਪਾਸ ਕਰ ਲਿਆ ਹੋਊਗਾ। ਇੰਨੇ ਵੱਡੇ ਲਾਣੇ 'ਚ ਤਾਂ ਟਾਈਮ ਹੀ ਨਹੀਂ ਪਾਸ ਹੁੰਦਾ। ਤੇ ਤਾਂ ਕਰਕੇ ਭਰਾਵੋ ਚੋਰੀ ਨਾ ਕਰੋ। ਜੇ ਚੋਰੀ ਕਰੋਗੇ ਤਾਂ ਮੈਂ ਨਾਂ ਇਕੱਲੇ ਇਕੱਲੇ ਦਾ ਬੋਲੂੰਗਾ। ਨਹੀਂ ਆਪਾਂ ਕਦੇ ਚੋਰੀ ਕਰੀਏ ਤੇ ਨਾ ਕਿਸੇ ਨੂੰ ਕਰਨ ਦਈਏ। ਪਹਿਲੀ ਗੱਲ ਮੈਂ ਕਦੇ ਤੇ ਖੇਤ 'ਚ ਨਹੀਂ ਵੜਿਆ ਕਿਸੇ ਦੇ ਵੀ। ਮੇਰੇ ਖੇਤ ਦੇ ਵਿੱਚ ਵੜਨ ਦਾ ਕਿਸੇ ਦਾ ਕੀ ਹੱਕ ਆ ਬਈ? ਆਹ ਦੇਖ ਲਓ, ਬਾਣ ਛੱਡ ਰੱਖਿਆ ਖਾਲੀ ਮੈਂ ਸਾਰਾ। ਇਹ ਰੁਪਈਏ ਬਾਈ ਖੰਡਿਆ ਕੇ ਨਾ ਫੇਰ ਇਕੱਠੇ ਕਰਨੇ ਪੈਂਦੇ ਆ, ਐ ਨਹੀਂ ਵੀ ਲੁੱਟ ਖੋਹੀ ਹੁੰਦੀ ਹੈ ਕੋਈ, ਮਿਹਨਤ ਬਾਹਲੀ ਜ਼ਿਆਦੇ ਹੈ। ਹੁਣ ਤੁਸੀਂ ਆਪਦੀ ਮਿਹਨਤ ਕਰੋ, ਤੁਸੀਂ ਤਾਂ ਐਂ ਕਹਿੰਦੇ ਇਕੱਲੀ ਆਪਾਂ ਦਾ ਝੋਨਾ ਲਾਤਾ ਬਸ ਵਿਹਲੇ ਫਿਰੋ, ਇੱਧਰ ਬਹਿ ਗਏ ਇੱਧਰ ਬਹਿ ਗਏ, ਐਵੇਂ ਗੱਪ ਮਾਰਤੇ ਇੱਧਰ ਮਾਰਤੇ, ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਹੈਗਾ ਬਾਈ ਜੀ। ਤੇ ਪਾਣੀ ਲਾਈ ਜਾਂਦਾ ਮੈਂ, ਗੋਭੀ ਮੇਰੀ ਵਧੀਆ ਖੜੀ ਹੈ, ਚੱਲ ਪਈ, ਤੇ ਗੰਢੀ ਵੀ ਚੱਲ ਪਈ, ਫੱਕ ਚੱਲ ਪਈ ਗੰਢਿਆਂ ਦੀ, ਤੇ ਮੂਲੀ ਉਗਰ ਆਈ। ਤੇ ਇੱਧਰ ਮੈਂ ਨਾ ਪਨੀਰੀ ਬੀਜੀ ਆਪਦੀ, ਉਹ ਦਿਖਾਉਣਾ ਤੁਹਾਨੂੰ ਹੁਣ। ਆਹ ਆਪਾਂ ਪਨੀਰੀ ਬੀਜੀ ਹੋਈ ਸਾਰੀ। ਇੱਧਰ ਤਾਂ ਮਿਰਚਾਂ ਦੀ, ਲੰਮੀ ਮਿਰਚ ਦੀ, ਇੱਧਰ ਛੋਟੀ ਮਿਰਚ ਦੀ ਹੈ। ਤੇ ਉੱਗਰਨਾ ਸ਼ੁਰੂ ਹੋ ਗਈ ਮਿਰਚ ਤਾਂ, ਆਹਾ ਦਿਸੀ ਜਾਂਦੀ ਨਾ ਚਿੱਟਾ ਜਿਹਾ, ਇਹ ਉੱਗਰਨੀ ਸ਼ੁਰੂ ਹੋ ਗਈ ਮਿਰਚ। ਤੇ ਉਹ ਪਰਲੇ ਜਿਹੜੀ ਉਹ ਪਰਲੀ ਸਾਈਡ ਹੈ, ਉਹ ਲੰਮੀ ਕਿਆਰੀ ਹੈ, ਉਹ ਧਨੀਏ ਦੀ ਹੈ। ਆਹ ਦੇਖੋ ਆਪਣੀ ਗੋਭੀ, ਆਹ ਗੋਭੀ ਸਾਰੀ ਉੱਗਰਨ ਲੱਗ ਗਈ ਆਪਣੀ, ਸ਼ੁਰੂ ਹੋ ਗਈ ਗੋਭੀ। ਅੱਜ ਤੀਜਾ ਦਿਨ ਹੀ ਹੋਇਆ ਇਹਨੂੰ ਵੀ ਗੋਭੀ ਨੂੰ। ਆਹ ਦੇਖੋ ਆਪਣੀ ਗੋਭੀ ਕਿਵੇਂ ਖੜੀ ਹੈ, ਸਾਰੀ ਉਗਰੇ ਇਹ, ਤੀਜੇ ਦਿਨ ਚ ਉਗਰੇ ਇਹ। ਐ ਲੰਮੀ ਕਿਆਰੀ ਹੈ ਇਹ। ਇੱਕ ਕਿਆਰੀ ਤਾਂ ਇਹ ਗੋਭੀ ਵਾਲੀ ਆ ਗਈ ਤੇ ਪਰਲੀ ਕਿਆਰੀ ਆਪਣੀ ਧਨੀਏ ਦੀ ਹੈ। ਤੇ ਲੰਬਾਈ ਇਹਦੀ ਦਿਖਾ ਦਿੰਦਾ ਤੁਹਾਨੂੰ ਮੈਂ। ਤੇ ਇੱਧਰ ਆਪਾਂ ਆਹ ਛੱਡਿਆ ਹੋਇਆ, ਜਿਹੜੀ ਜਗ੍ਹਾ ਛੱਡੀ ਹੈ, ਇੱਥੇ ਸਾਰੇ 'ਚ ਲਸਣ ਲਾਉਣੀ ਹੈ ਤੇ ਕੁਛ ਇੱਥੇ ਲਾਉਣੀ ਆ ਫੱਕ ਗੰਢਿਆਂ ਦੀ। ਗੰਢਿਆਂ ਦੀ ਫੱਕ ਲਾ ਕੇ ਜਿਹੜੀ ਆਪਦੇ ਵਾਸਤੇ ਵੀ ਰੱਖਾਂਗੇ ਗੰਢਿਆਂ ਦੀ ਫੱਕ, ਫੇਰ ਲਾ ਦਾਂਗੇ ਗੰਢੇ। ਗੋਭੀ ਹੈ ਜਿਹੜੀ ਆਹ ਤਾਂ ਆਪਣੀ ਹਾਈਬ੍ਰਿਡ ਗੋਭੀ ਹੈ ਜਿਹੜੀ ਆਹ ਤੁਹਾਨੂੰ ਦਿਖ ਰਹੇ ਆਹਾ, ਇਹ ਸਾਰੀ ਹਾਈਬ੍ਰਿਡ ਹੈ। ਆਹ ਲਾਈਨਾਂ ਇਹਦੀਆਂ, ਇਹ ਆ ਛੋਟੀ ਛੋਟੀ ਦਿਖ ਰਹੀ ਹੈ ਨਾ, ਤੇ ਜਿਹੜੀ ਚੌਂਕ ਰਹੀ ਹੈ ਆ ਸਾਰੀ, ਇਹ ਦੇਸੀ ਗੋਭੀ ਹੈ। ਦੋ ਵੈਰਾਈਟੀਆਂ, ਦੇਸੀ ਗੋਭੀ ਤੇ ਹਾਈਬ੍ਰਿਡ।